ਸਾਹ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਘਟਨਾ ਹੋਈ ਬਹੁਤ ਦੁਖਦਈ ਵੱਡੀ ਘਟਨਾ ਹੋਈ ਆ ਜੋ ਕਿ ਜਿਹੜਾ ਸਾਡੇ ਮਾਝੇ ਦਾ ਪ੍ਰਸਿੱਧ ਇਤਿਹਾਸਕ ਸਥਾਨ ਬ੍ਰਹਮ ਗਿਆਨੀ ਬਾਬੂ ਡਾ ਸਾਹਿਬ ਜੀ ਦਾ ਏ ਤੇ ਦੂਜੀ ਗੱਲ ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਵੀ ਆ ਉਸ ਟਾਈਮ ਤੇ ਇਸ ਬੰਦੇ ਨੇ ਜਿਹੜਾ ਵਾ ਇੱਕ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਫਿਰ ਦਰਬਾਰ ਦੇ ਅੰਦਰ ਦਿੱਤਾ ਇਹ ਬੜੀ ਚਿੰਤਾ ਦਾ ਵਿਸ਼ਾ ਵਾ ਕਿਉਂਕਿ ਸਾਡੇ ਉਥੇ ਸੇਵਾਦਾਰਾਂ ਦੇ ਹੋਣ ਦੇ ਪ੍ਰਬੰਧ ਦੇ ਹੇਠ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਬੰਦਾ ਜਿਹੜਾ ਵਾ ਗੁੜਕਾ ਸਾਹਿਬ ਦੀ ਬੇਦਵੀ ਕਰ ਗਿਆ ਤੇ ਹੁਣ ਇਹਨੂੰ ਇੱਥੇ ਥਾਣੇ ਲਿਆਂਦਾ ਗਿਆ ਵੈਸੇ ਤੇ ਆਪਾਂ ਬਹੁਤ ਅੱਗੇ ਜਿਹੜੇ ਆ ਧਾਰਮਿਕ ਪਰਚੇ ਜਿਹੜੇ ਆ ਪੁਲਿਸ ਤੋਂ ਕਰਵਾ ਚੁੱਕੇ ਆ ਜਿਹੜੀ ਧਾਰਾ ਉਹ 295 ਆ 295 ਦੀ ਜਿਹੜੀ ਜਮਾਨਤ ਹੈ ਉਹ ਦੂਜੇ ਤਰੀਕੇ ਦਿਨ ਹੋ ਜਾਂਦੀ ਆ ਉਹ ਬੰਦੇ ਜਿਹੜੇ ਆ ਬਾਹਰ ਆ ਜਾਂਦੇ ਆ ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ ਇਹਦਾ ਜਿਹੜੀ ਆ ਸੇਵਾ ਤੇ ਸੰਗਤ ਨੂੰ ਕਰਨੀ ਚਾਹੀਦੀ ਸੀ ਤੇ ਉਥੇ ਇਹਨਾਂ ਨੇ ਮੁਲਾਜ਼ਮਾਂ ਨੇ ਜਿਹੜਾ ਵਾ ਆਪਣਾ ਪੁਲਿਸ ਵਾਲਿਆਂ ਨੇ ਲੈ ਜਾਂਦਾ ਤੇ ਹੁਣ ਇਹ ਐਫਆਈਆਰ ਦੀ ਕਾਪੀ ਦੇ ਰਹੇ ਆ ਪਰ ਅਸੀਂ ਇਸ ਤੇ ਗੱਲ ਤੇ ਸੰਤੁਸ਼ਟ ਨਹੀਂ ਆ ਅਸੀਂ ਚਾਹੁੰਦੇ ਆ ਕਿ ਇਹਦੀ ਚੰਗੀ ਤਰ੍ਹਾਂ ਸ਼ਾਨਬੀਨ ਕੀਤੀ ਜਾਵੇ ਜਿ ਤਰ੍ਹਾਂ ਪੁਲਿਸ ਮੁਲਾਜ਼ਮ ਕਰਦੇ ਹੁੰਦੇ ਆ ਉਸ ਤਰ੍ਹਾਂ ਕਰਕੇ ਇਕੱਲੀ ਐਫਆਈਆਰ ਦੀ ਨਕਲ ਨਾ ਸਾਨੂੰ ਦੇਣ ਉਹਦੀ ਸ਼ਾਨਬੀਨ ਕਰਕੇ ਉਹਦੇ ਪਿੱਛੇ ਕੀ ਸੀ ਉਹਨੂੰ ਕਿਸ ਨੇ ਸਿਖਾਇਆ ਵਾ ਕਿੰਨੇ ਘਲਾਇਆ ਵਾ ਕਿੰਨੇ ਇਸ ਦਿਨ ਤੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਉਹ ਪਾਣੀ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ ਸਾਫ਼ ਗੱਲ ਹੋਣੀ ਚਾਹੀਦੀ ਆ ਜੇਕਰ ਇਸ ਗੱਲ ਤੇ ਕੋਈ ਢਿਲ ਵਰਤਦਾ ਤੇ ਅਸੀਂ ਉਹਦੇ ਖਿਲਾਫ ਡੇੜਾ ਵਾ ਉਹ ਸੰਘਰਸ਼ ਕਰਾਂਗੇ ਆਪਣੀਆਂ ਹੋਰ ਵੀ ਸਿੰਘ ਸਾਹਿਬ ਆ ਰਹੇ ਕੋਈ ਸੰਤਾ ਬਿਲਕੁਲ ਜੀ ਅਜੇ ਜਦੋਂ ਪਤਾ ਲੱਗਾ ਅੱਜ ਸਵੇਰੇ ਅਸੀਂ ਤਾਂ ਉਦੋਂ ਹੀ ਘਰੋਂ ਸਾਰੇ ਕਾਰੋਬਾਰਾਂ ਵਾਲੇ ਸਿੰਘ ਆ ਉਸੇ ਵੇਲੇ ਤੁਰੇ ਆ ਪਰ ਸਾਡੇ ਆਉਣ ਤੋਂ ਪਹਿਲਾਂ ਸ਼ਿੰਗਾਂਦਾ ਦੇ ਮਾਣ ਇਹ ਸੀਗਾ ਵੀ ਜਦੋਂ ਉੱਥੇ ਜੀ ਬੀੜ ਸਾਹਿਬ ਜਾਂਦਾ ਅਸੀਂ ਇਹ ਨਹੀਂ ਚਾਹੁੰਦੇ ਕਿ ਮੈਨੇਜਰ ਸਾਹਿਬ ਤੇ ਜਾਂ ਗਰੰਤੀ ਸਿੰਘ ਤੇ ਕੋਈ ਕਿਸੇ ਤੇ ਆਵੇ ਪਰ ਉਹ ਸੰਗਤ ਜਿਹੜੀ ਆਪਣੇ ਸਿਰ ਲੈਣਾ ਚਾਹੁੰਦੀ ਸੀ ਇਹਦਾ ਫੈਸਲਾ ਜਿਹੜਾ ਇਹਨੂੰ ਸਜ਼ਾ ਉੱਥੇ ਦੇਣੀ ਚਾਹੁੰਦੀ ਪਰ ਉਦੋਂ ਪਹਿਲਾਂ ਹੀ ਇਹਨਾਂ ਨੂੰ ਇੱਥੇ ਲੈ ਆਂਦਾ ਹੁਣ ਸਿੰਘ ਜਿਹੜਿਆ ਜੋਂ-ਜੋਂ ਪਤਾ ਲੱਗਦਾ ਇਹਦਾ ਇਲਾਕੇ ਦੀ ਸਰੀ ਸੰਗਤ ਆਉ ਉਹ ਇੱਥੇ ਪਹੁੰਚ ਰਹੀ ਹੈ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨ ਅਫਰ ਦੇਵਾਲ ਸਿੰਘ ਪੂਰ ਗਿਆ ਪਿੰਡ ਦਾ ਤੇ ਬਾਬਾ ਚੱਲਣ ਕੀ ਪੜਤੀ ਹੈ ਜੀ ਉੱਥੋਂ ਦੇ ਰਹਿਣ ਵਾਲਾ ਹੈ ਉਹਦੇ ਐ ਵੈਸੇ ਤੇ ਅਮਰਤਾ ਦੀ ਪਰਿਵਾਰ ਸੀ ਸਾਰਾ ਤੇ ਉਹਦੇ ਫਾਦਰ ਹੀ ਚੜਾ ਗਿਆ ਇਹ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕਥਨਾਂ ਨੇ ਕੀਤੀ ਦਰਬਾਰ ਦੇ ਵਿੱਚ ਗੁਕਾ ਸਾਹਿਬ ਲੈ ਕੇ ਪਾਠ ਕਰਨ ਕਰ ਮਿਲ ਕੇ ਕੋ ਜਵਾਂ ਖਿੱਚਦੇ ਨੇਤ ਨੇਮ ਗੁਕਾ ਦੇ ਕਿਨੇ ਤਾਂ ਨਹੀਂ ਜਾਈ ਕੋਈ ਮੰਨ ਕੇ ਚੱਲ ਗਿਆ ਤੇ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕੀਤੀ ਤੇ ਕੀ ਕਰਮ ਸੀ ਨਾ ਉਹ ਬੰਦਾ ਰੋਪੀ ਜਿਹੜਾ ਹਾਂ ਜਾਦੇ ਉਹ ਤੇ ਕੇਸ ਨੂੰ ਮਕਦਮਾ ਦਰਜ ਕਰਤਾ ਹੈ ਰੂਪੀ ਨੂੰ ਦੇਖਤਾ ਕੀ ਇਹਨਾਂ ਕਰ ਲਿਆ ਜੀ ਕਰ ਲਿਆ ਇਹ ਕੀ ਕਾਰਵਾਈ ਕੀਤੀ ਗਈ ਹੈ 295 ਦੇ ਤਹਿਤ ਪਰਚਾ ਦਰਜ ਕੀਤਾ ਹੈ ਤੇ ਕੋਈ ਉਧਰੋਂ ਆਏ ਸ਼੍ਰੋਮਣੀ ਮਿੰਟ ਤੋਂ ਕੌਣ ਕੌਣ ਆਇਆ ਸੀ ਹਾਂਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਹ ਤਾਂ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਗੋਡਾ ਸਾਹਿਬ ਚ ਇਦੀ ਮਗਰ ਕੀ ਸਾਜ਼ਿਸ਼ ਹੈਗੀ ਕੀ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਇਹ ਹੁਣ ਤਕਤੀਸ਼ ਚੰਦੇ ਕੀ ਪਤਾ ਲਗਾਇਆ ਜਾਏਗਾ ਹਾਂ ਫਰਮਲਾ ਦਰਜ ਨਾ ਫਰਮਲਾ ਦਰਜ 一般都。